ਮੈਂ ਆਪਣੇ ਵਰਲਡ ਟੂਰ ਦੇ ਦੌਰਾਨ ਤੁਹਾਨੂੰ ਦੁਨੀਆ ਦੇ ਹਰ ਏਅਰਪੋਰਟ ਲੌਂਜ ਦਿਖਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹਾਂ, ਜਿੱਥੇ ਸਾਨੂੰ ਲੰਗਰ ਦੀ ਤਰਜ਼ 'ਤੇ ਇਹ ਸਾਰਾ ਸੁਵਿਧਾ ਅਤੇ ਖਾਣਾ ਬਿਨਾਂ ਕਿਸੇ ਪੈਸੇ ਤੋਂ ਫਰੀ ਮਿਲਦਾ ਹੈ। ਇਹ ਸਰਪ੍ਰਾਈਜ਼ ਹੈ, ਤੁਸੀਂ ਆਪਣੇ ਨੈਕਸਟ ਟ੍ਰਿਪ ਦੇ ਦੌਰਾਨ ਉੱਥੇ ਤੁਹਾਨੂੰ ਵਾਈਫਾਈ ਵੀ ਫਰੀ ਮਿਲੇਗਾ ਅਤੇ ਇਹ ਸਾਰੀ ਸੁਵਿਧਾ ਵੀ ਤੁਹਾਨੂੰ ਫਰੀ ਮਿਲੇਗੀ। ਤੁਸੀਂ ਇਹਨਾਂ ਨੂੰ ਜ਼ਰੂਰ ਮਾਣਿਆ ਕਰੋ। ਅੱਜ ਮੈਂ ਤੁਹਾਨੂੰ ਟੋਰਾਂਟੋ ਪੀਅਰਸਨ ਏਅਰਪੋਰਟ ਦਾ K L M Crown Lounge ਦਿਖਾ ਰਿਹਾ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਬੈਠਣ ਦੀ ਸੁਵਿਧਾ ਅਤੇ ਖਾਣ ਪੀਣ ਦੀਆਂ ਚੀਜ਼ਾਂ ਕਿਸ ਤਰੀਕੇ ਦੇ ਨਾਲ ਤੁਹਾਨੂੰ ਫ੍ਰੀ ਆਫ ਕਾਸਟ ਦਿੱਤੀਆਂ ਜਾਂਦੀਆਂ ਹਨ। Crown Lounge, Pearson Airport, Canada.